ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ, ਭਗਵੰਤ ਮਾਨ ਜੀ ਦੇ ਘਰ ਧੀ ਨੇ ਜਨਮ ਲਿਆ, ਜਿਸ ਦੀ ਕਿ ਖਬਰ ਉਹਨਾਂ ਨੇ ਆਪਣੇ ਅਫੀਸ਼ੀਅਲ ਇੰਸਟਾਗ੍ਰਾਮ ਅਕਾਊਂਟ ਉੱਤੇ ਪਾ ਕੇ ਸਾਂਝੀ ਕੀਤੀ ਸੀ, ਜਿਸ ਤੋਂ ਬਾਅਦ ਕਿ ਹੁਣ ਇਹ ਮੁੱਦਾ ਭਖਦਾ ਫਿਰ ਨਜ਼ਰ ਆ ਰਿਹਾ ਹੈ। ਅਤੇ ਪਿੱਛੇ ਜੇ ਅਸੀਂ ਜਾਣਦੇ ਕਿ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਜੀ ਦੇ ਘਰ ਇੱਕ ਬੱਚੇ ਨੇ ਜਨਮ ਲਿਆ ਸੀ, ਜਿਸ ਤੋਂ ਬਾਅਦ ਕਿ ਸਰਕਾਰ ਨੇ ਉਸ ਬੱਚੇ ਦੇ ਪ੍ਰੂਫ ਮੰਗੇ ਸੀ, ਇਹ ਬੱਚਾ ਕਿਵੇਂ ਪੈਦਾ ਹੋਇਆ। ਅਤੇ ਹੁਣ ਲੋਕਾਂ ਨੂੰ ਇਸ ਗੱਲ ਦਾ ਫਿਰ ਗੁੱਸਾ ਕਿ ਹੁਣ ਜਦੋਂ ਭਗਵੰਤ ਮਾਨ ਦੇ ਘਰ ਕੁੜੀ ਹੋਈ ਹੈ ਤਾਂ ਉਹ ਕਿੱਦਾਂ ਅਤੇ ਕਿਵੇਂ ਹੋਈ ਹੈ, ਤੇ ਲੋਕ ਇਸ ਦਾ ਹੁਣ ਜਵਾਬ ਮੰਗ ਰਹੇ ਨੇ। ਤੁਹਾਨੂੰ ਵੀ ਦਿਖਾਉਣੇ ਚੰਦ ਕਮੈਂਟ ਜੋ ਲੋਕਾਂ ਨੇ ਭਗਵੰਤ ਮਾਨ ਤੋਂ ਇਹ ਸਵਾਲ ਪੁੱਛੇ ਨੇ। ਉੱਥੇ ਇੱਕ ਵੀਰ ਦਾ ਲਿਖਣਾ, ਪ੍ਰੂਫ ਦੇ ਸਾਲੇ ਝੁਰਲੂ ਜਿਹਾ, ਗਲਤ ਤਰੀਕੇ ਨਾਲ ਤਾਂ ਨਹੀਂ ਜੰਮਿਆ ਜਵਾਕ, ਜਨਤਾ ਜਵਾਬ ਮੰਗਦੀ ਹੈ। ਅਤੇ ਇੱਕ ਵੀਰ ਦਾ ਲਿਖਣਾ, ਸਰਕਾਰੀ ਤੌਰ ਤੇ ਸਾਬਤ ਕਰੋ ਮੂਸੇ ਵਾਲੇ ਵਾਂਗ। ਅਤੇ ਇੱਕ ਦਾ ਲਿਖਣਾ, ਕਿੱਥੇ ਗਈ ਉਹ ਸਰਕਾਰ ਹੁਣ ਜੋ ਛੋਟੇ ਸਿੱਧੂ ਦੇ ਮਗਰ ਪਈ ਸੀ। ਬਾਕੀ ਦੋਸਤੋ, ਤੁਹਾਨੂੰ ਕੀ ਲੱਗਦਾ ਜੇ ਲੋਕ ਇਸ ਭਗਵੰਤ ਮਾਨ ਜੀ ਤੋਂ ਇਹ ਸਵਾਲ ਪੁੱਛ ਰਹੇ ਨੇ, ਜਾਇਜ਼ ਨੇ ਜਾਂ ਫਿਰ ਨਹੀਂ? ਤੁਸੀਂ ਸਾਨੂੰ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਨੀ ਨਾ ਭੁੱਲਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਇੱਦਾਂ ਦੀ ਹੋਰ ਵੀਡੀਓ ਵੇਖਣ ਲਈ ਦਿਓ ਇਜਾਜ਼ਤ, ਰੱਬ ਰਾਖਾ।